ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਗਾਵਾਂ ਬਾਈ ਕੋਲੇ ਦਿਖਾਉਣ ਆਏ ਤੇ ਆਪਾਂ ਅੱਠ ਤੋਂ ਦਸ ਕੁਝ ਪਸ਼ੂ ਬਾਈ ਦੇ ਜੇ ਲਾ ਲਈਏ, ਗੱਲ ਕਰ ਲਈਏ, ਛੇ ਤੋਂ ਸੱਤ ਪਸ਼ੂ ਹੋ ਗਏ ਸੇਲ ਤੇ ਫਿਲਹਾਲ ਤਿੰਨ ਰਹਿ ਗਏ ਜਿਹੜੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਇੱਕ ਤਾਂ ਦਿਖਾਊਂਗਾ ਤਾਜੀ ਸੂਈ ਤੇ ਇੱਕ ਆਹ ਸੂਣ ਦੇ ਬਿਲਕੁਲ ਨੇੜ ਆ ਤੇ ਇੱਕ ਹੈਗੀ ਆ ਤੋਕੜ। ਤੋਕੜ ਦਾ ਜਿਹੜਾ ਰੇਟ ਆ, ਰੇਟ ਬਾਈ ਨੇ ਹੈਰਾਨ ਕਰਨ ਵਾਲੀ ਕਰਾਉਣਾ। ਤੇ ਪਹਿਲਾਂ ਤਾਂ ਆਹ ਵੱਛੀ ਦਾ ਨਾਲ ਤਾਂ ਤੁਹਾਨੂੰ ਕੱਦ ਕਾਠ ਦਾ ਆਈਡੀਆ ਹੋ ਜਾਊਗਾ ਇਧਰਲੇ ਪੱਖ ਤੋਂ, ਨਾਲੇ ਲੰਬੀ ਲੰਬੀ ਦਾ ਪਤਾ ਲੱਗ ਜਾਊਗਾ ਤੇ ਨਾਲੇ ਗਹਿਰੀ ਫੇਸ ਵਾਲੇ ਪੱਖ ਤੋਂ ਦਿਖਾ ਦੀਆਂ ਇੱਥੋਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੰਮ ਬਾਈ ਦਾ ਵਪਾਰ ਦਾ, ਪਰ ਕੰਮ ਹੈਗਾ ਸੱਜਣੋ ਸਾਫ ਸੁਥਰਾ। ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਤਿੰਨੇ ਪਸ਼ੂ ਖੋਲ ਕੇ ਤੋੜ ਕੇ ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਖਾਲਸਾ ਜੀ। ਹੋਰ ਗਿਆਨੀ ਜੀ, ਠੀਕ ਠਾਕ?
ਠੀਕ ਠਾਕ ਜੀ, ਆਪਣਾ ਸੁਣਾਓ।
ਵਧੀਆ, ਮਿਹਰ ਮਾਲਕ ਦੀ।
ਕਿਰਪਾ।
ਕਿਵੇਂ ਚੱਲਦਾ ਕੰਮ ਵਪਾਰ ਦਾ?
ਵਧੀਆ ਜੀ, ਵਧੀਆ।
ਅੱਜ ਪਸ਼ੂ ਕਾਫੀ ਦਿਖਾਉਣੇ ਦੇ ਨਾ?
ਹਾਂ, ਤੁਸੀਂ ਉਹ
ਹਾਂ, ਪਸ਼ੂ ਕਾਫੀ ਗਿਣਤੀ 'ਚ ਦਿਖਾਉਣੇ ਤੇ ਬਾਈ ਦਾ ਆਪਾਂ ਨੂੰ ਪਰਸੋਂ ਚੌਥੇ ਦਾ ਫੋਨ ਆਇਆ, ਥੋੜਾ ਸਮੇਂ ਦੀ ਘਾਟ ਕਰਨਾ। ਸ਼ੁਰੂ ਕਿਹੜੇ ਪਾਸੋਂ ਕਰ ਲਈਏ?
ਜਿੱਧਰ ਤੁਹਾਡਾ ਜੀ ਕਰਦਾ।
ਤੋਕੜ ਤੂੰ ਕਰ ਦਈਏ?
ਤੋਕੜ ਤੋਂ।
ਆ ਜਾ ਬਾਈ, ਤੋਰ ਦੇ ਖੋਲ ਕੇ। ਇੱਕ ਨੰਬਰ ਤੇ ਪਹਿਲਾਂ ਤੁਹਾਨੂੰ ਤੋਕੜ ਵੱਛੀ ਆ ਦਿਖਾ ਦਨੇ ਆਪਾਂ, ਪੈਂਦੀ ਐਚ ਐਫ ਦੇ ਵਿੱਚ ਹੀ ਆ। ਤੇ ਸੂਆ ਕਿਹੜਾ ਆ ਗਿਆ ਜੀ ਤੋਕੜ ਦਾ?
ਸੂਆ ਦੂਸਰਾ ਜੀ।
ਸੂਆ ਦੂਜਾ, ਸੂਈ ਦਾ ਆਈਡੀਆ ਜਾਂ ਕੋਈ?
ਦੋ ਮਹੀਨਿਆਂ ਦੀ ਮਾਲਕ ਨੇ ਕਿਹਾ, ਆਪਾਂ ਨੂੰ ਨਹੀਂ ਪਤਾ, ਆਪਣੇ ਘਰ ਨਹੀਂ ਸੂਈ ਹੈਗੀ।
ਠੀਕ ਹੈ। ਠੀਕ ਹੈ ਗੱਲ।
ਹਾਂ।
ਆ ਮਾਲਕ ਨੇ ਬਾਈ ਕਹਿੰਦਾ ਦੋਆਂ ਦੀ ਦੱਸੀ ਆ, ਆਈਡੀਆ ਤੁਸੀਂ ਨੇ ਲਾਉਣਾ ਹੈ। ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਅੱਗੇ ਵਧਣ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ।
ਠੀਕ ਹੈ ਜੀ।
ਜਦੋਂ ਇਹਨੇ ਗੱਬਣ ਹੋਣਾ, ਤਿਆਰ ਹੋਣਾ, ਵਧਣ ਵਾਲੀ ਆਈਟਮ ਹੈ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਵੀ ਸੋਹਣਾ ਵੱਛੀ ਦਾ। ਤੇ ਆ ਵੀ ਯਾਰ ਪ੍ਰਿੰਟ 'ਚ ਗਈ, ਕਿਉਂਕਿ ਪ੍ਰਿੰਟ ਦੀ ਜੇ ਗੱਲ ਕਰ ਲਈਏ ਡਿਮਾਂਡ ਰਹਿੰਦੀ ਹੈ ਜੀ ਮਾਰਕੀਟ ਦੇ ਵਿੱਚ। ਚੁਆਈ ਦੀ ਕਿਵੇਂ ਜੀ ਇਹ?
ਚੁਆਈ ਦੀ ਖਰੀ ਜੀ।
ਸੌ ਦੀ ਸੌ?
ਸੌ ਦੇ ਸੌ।
ਦੁੱਧ ਕਿੰਨਾ ਹਾਜ਼ਰ ਹੈ ਹੁਣ?
ਦੁੱਧ ਇਸ ਟਾਈਮ ਕੰਡੇ ਲਗਵਾ ਨੌਂ ਲੀਟਰ ਦੁੱਧ ਹੈ ਜੀ ਇਹਦੇ ਥੱਲੇ।
ਕੰਡੇ ਵਾਲਾ ਨੌਂ ਕਿਲੋ?
ਨੌਂ ਕਿਲੋ ਜੀ।
ਦੁੱਧ ਤਕਰੀਬਨ ਇਹਦੇ ਕੋਲ ਵੱਡੀ ਬੈੜ ਕੋਲੇ ਵੀ ਕਿਲੋਆਂ 'ਚ ਹੀ ਦੱਸਾਂਗੇ।
ਹਾਂਜੀ ਹਾਂ।
ਆ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਕੰਡੇ ਤੇ ਲਾਉਣ ਵਾਲਾ ਨੌਂ ਕਿਲੋ ਦੁੱਧ ਹਾਜ਼ਰ ਆ। ਮਾਲਕ ਦੋਆਂ ਮਹੀਨਿਆਂ ਦੀ ਕਹਿੰਦਾ, ਪਰ ਤੁਸੀਂ ਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਪਸ਼ੂ ਲੈਣਾ ਵੀ ਦੋ ਦੀ ਆ, ਚਾਰ ਦੀ ਆ। ਇੱਕ ਗੱਲ ਤੁਹਾਨੂੰ ਦੱਸਦਾ ਨਾ ਮੈਂ, ਜਦੋਂ ਇਹ ਤਾਜੀ ਹੋਊਗੀ ਨਾ, ਇਹਦੀ ਕੁਆਲਿਟੀ ਆ ਜਿਹੜੀ ਤਾਜੀ ਦੀ ਟੌਪ ਦੇ ਵਿੱਚ ਹੀ ਆਊਗੀ, ਕਿਉਂਕਿ ਇਹਦੇ ਦੁੱਧ ਵਾਲਾ ਪੈਪ, ਥਣ ਦਾ ਸਾਈਜ਼, ਥਣ ਦਾ ਸਾਈਜ਼ ਵੱਛੀ ਬਹੁਤ ਸੋਹਣਾ ਰੱਖਦੀ ਆ। ਜਦੋਂ ਇੱਧਰ ਨੂੰ ਜਾਊਗੀ ਨਾ ਉਦੋਂ ਦਿਖਾਈ ਕਰੀ ਇੱਥੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਅਗਲੇ ਬੰਨੇ ਨੂੰ ਦਿਖਾ ਦੇ, ਮੱਝਾਂ ਨਾਲ ਦਾ ਥਣ ਲੱਗਿਆ ਹੋਇਆ। ਚਵਾਈ ਦੀ ਬਾਈ ਕਿਵੇਂ ਆ ਇਹ?
ਚੁਆਈ ਦੀ ਓਕੇ ਜੀ।
ਫੋਕੀ ਜਮਾ?
ਬਿਲਕੁਲ ਬਿਲਕੁਲ।
ਦੋਏ ਟਾਈਮ ਮਿਲਦੀ ਆ?
ਹਾਂ, ਦੋਏ ਟਾਈਮ ਜੀ।
ਕਿਵੇਂ, ਪਹਾੜੇ ਤੇ ਜਾਂ ਕਿਵੇਂ?
ਹਾਂ, ਪਹਾੜੇ ਤੇ ਲਾਈ ਹੋਈ ਜੀ ਉਹਨਾਂ ਨੇ।
ਆ ਦੋਏ ਟਾਈਮ ਬਾਈ ਕਹਿੰਦਾ ਪਹਾੜੇ ਤੇ ਮਿਲਦੀ ਆ। ਗੱਬਣ ਕੋਈ ਭਰਾ ਇਹਨੂੰ ਕਰਾ ਲਿਓ ਲਿਜਾ ਕੇ, ਪਰ ਹੈਗੀ ਲੈਗ ਸਕੋਰ ਵਾਲੇ ਪੱਖ ਤੋਂ ਦਿਖਾ ਦਾਂ, ਜੇ ਪੈਰਾਂ ਪੂਰਾਂ ਤੋਂ ਦਿਖਾ ਦੀ ਗਰੀ, ਉਹ ਗੱਲਬਾਤ ਨਹੀਂ ਹੈਗੀ ਵੀ ਕੋਈ ਵੱਡੇ ਸੂਏ ਵਾਲੀ ਗਾਂ ਇਹ। ਬਿਲਕੁਲ ਨਵੀਂ ਵੱਛੀ ਆ, ਨੌਂ ਕਿਲੋ ਦੁੱਧ ਆ ਤੇ ਤੋਕੜ ਆ। ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਮੰਗਣ ਨੂੰ ਜੋ ਮਰਜ਼ੀ ਮੰਗੀ ਜੀ, ਲੈਣ ਦੇਣ ਦਾ ਤੀਹ ਹਜ਼ਾਰ ਰੁਪਏ ਦੀ ਦੇਣੀ ਹੈ ਜੀ।
ਲੈਣ ਦੇਣ ਇਹਦਾ ਤੀਹ ਹਜ਼ਾਰ ਹੈ?
ਹਾਂਜੀ।
ਥੋੜਾ ਬਾਹਲਾ ਮਾਨਤਾਨ ਕੋਈ?
ਪੂਰੇ ਹੀ ਦੱਸਿਆ, ਬਾਕੀ ਮੌਕੇ ਤੇ ਕੋਈ ਮਾੜਾ ਮੋਟਾ ਕਰ ਲਾਂਗੇ ਬਾਕੀ।
ਥੋੜਾ ਬਹੁਤਾ ਛੋਟ ਛੱਪੇ ਜਿਹੇ ਵਾਲਾ ਹੀ ਹੋਊ।
ਹਾਂ ਹਾਂ, ਬਸ ਉਹ ਹੀ ਹੈ, ਬਹੁਤਾ ਲੰਮਾ ਚੌੜਾ ਨਹੀਂ।
ਆ ਜ਼ਿਆਦੇ ਗੱਲਾਂ 'ਚ ਫਰਕ ਨਹੀਂ ਹੈਗਾ। ਰੇਟ ਜਿੰਨੇ ਕੁ ਬਾਈ ਤੋਂ ਮੈਂ ਕਰਾਉਂਗਾ ਉਹ 'ਚ ਛੋਟ ਛੱਪੇ ਵਾਲਾ ਉੱਨੀ ਵੀਹ ਵਾਲਾ ਫਰਕ ਜਾ ਹੋਊਗਾ। ਜੇ ਤੁਸੀਂ ਆਖੋ ਵੀ ਤੀਹ ਮੰਗਿਆ ਬਾਈ ਨੇ, ਕੋਈ ਵੀਹ ਬਾਈ ਦੀ ਅਸੀਂ ਲੈ ਲਈਏ, ਉਹ ਸਿਸਟਮ ਨਹੀਂ ਕਿਸੇ ਵੀ ਪਸ਼ੂ 'ਚ ਹੋਊਗਾ ਉਰੇ। ਇਹ ਵੱਛੀ ਬਾਈ ਕਹਿੰਦਾ ਤੀਹ ਦੀ ਦੇਵਾਂਗੇ, ਛੋਟ ਛੱਪਾ ਇਹ 'ਚੋਂ ਕਰ ਦਾਂਗੇ। ਪ੍ਰਿੰਟ ਵਾਲੇ ਮਾਮਲੇ 'ਚ, ਕੱਦ ਕਾਠ ਵਾਲੇ 'ਚ, ਬਰੀਡ ਵਾਲੇ 'ਚ, ਥਣ ਦੇ ਸਾਈਜ਼ ਵਾਲੇ 'ਚ, ਲੈਗ ਸਕੋਰ ਵਾਲੇ 'ਚ, ਹਰੇਕ ਪਾਸਿਓਂ ਰੇਟ ਦੇ ਹਿਸਾਬ ਨਾਲ ਚੀਜ਼ ਜੈਨੂਅਨ ਆ। ਜੇ ਬੱਚੀ ਆਪਾਂ ਗੱਲ ਕਰਦੇ ਆ, ਕੋਈ ਸਾਂਭਣ ਵਾਲਾ ਭਰਾ ਲਈ ਜਾਂਦਾ, ਗੱਭਣ ਕਰਾਉਂਦਾ, ਅੱਗੇ ਡਬਲ ਪੈਸੇ ਤਾਂ ਵੱਟਦੀ ਨੇ, ਜਿਵੇਂ ਆਪਾਂ ਸਾਫ਼ ਹੀ ਕਹਿ ਲਈਏ ਵੀ ਵਧਾ ਵੀ ਸਕਦੀ ਆ ਡਬਲ ਤੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ
ਤੇ ਨਾਲੇ ਹੁਣ ਇਹ ਦੁੱਧ ਪਿਆਊਗੀ, ਗਰਮੀ ਗਰਮੀ ਦਾ ਮੌਕਾ।
ਹਾਂਜੀ।
ਤੇ ਹੁਣ ਮਾਰਦੇ ਕਰੀ ਆ ਵੱਛੀ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਸੂਆ ਦੂਜਾ ਸੂਣਾ ਜੀ ਇਹਨਾਂ।
ਸੁਭਾਅ ਦੀ ਠੰਡੀ ਹੈ?
ਬਿਲਕੁਲ ਜੀ, ਜਿਵੇਂ ਮਰਜ਼ੀ।
ਸੁਭਾਅ ਦੀ ਆ ਗਈ ਠੰਡੀ ਸੀਲ, ਸੂਆ ਦੂਜਾ। ਤੇ ਥਣ ਦਾ ਸਾਈਜ਼ ਦਿਖਾ ਕਰੀ ਓਏ, ਥਣ ਸਿੰਗਲ ਚਾਰ ਨੇ, ਸਾਈਜ਼ ਬਹੁਤ ਸੋਹਣਾ ਰੱਖੂ। ਤੇ ਆ ਗਈ ਵੱਛੀ ਯਾਰ ਫੁੱਲ ਜਾਨ ਚ, ਵਜਨ ਵਜੂਦ ਚ। ਤੋਰੋ ਜੀ ਖੋਲ ਕੇ ਇਹਨੂੰ ਵੀ। ਕਿੰਨੇ ਦਿਨ ਪੈਂਡਿੰਗ ਨੇ ਬਾਈ ਦੇ?
ਪੰਦਰਾਂ ਨੂੰ ਅਠਾਰਾਂ ਦੇਣਾ।
ਪੰਦਰਾਂ ਤੋਂ ਅਠਾਰਾਂ ਦਿਨ।
ਹਾਂਜੀ,
ਇਹ ਬਾਈ ਕਹਿੰਦਾ ਪੰਦਰਾਂ ਤੋਂ ਅਠਾਰਾਂ ਦਿਨ ਇਹਦੇ ਪੈਂਡਿੰਗ ਪਏ ਨੇ। ਤੇ ਵਜਨ ਵਜੂਦ ਵਾਲੇ ਮਾਮਲੇ 'ਚ ਬਿਲਕੁਲ ਨਵੇਂ ਹਾਣ ਦੇ ਵਿੱਚ ਹੀ ਆ ਗਈ, ਕਿਉਂਕਿ ਇਹਦੀ ਜਿਹੜੀ ਬਾਡੀ ਦੀ ਚੜਾਈ ਆ, ਉੱਤੋਂ ਚੜਾਈ ਬਹੁਤ ਆ ਬਾਡੀ ਦੀ ਵੱਛੀ ਦੀ। ਜਿਵੇਂ ਤੁਹਾਡਾ ਜੀ ਪੁਰਾਣਾ ਤਜਰਬਾ ਆਪਾਂ ਕਰ ਲਈਏ ਗੱਲ ਹਨਾ, ਹੋਊਗਾ ਤਕਰੀਬਨ ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਪੰਜ ਕੁ ਸਾਲ ਹੋ ਗਏ ਜੀ।
ਠੀਕ ਹੈ ਗੱਲ। ਜਿਵੇਂ ਚੌੜੇ ਢਾਂਚੇ ਦਾ ਜਾਨਵਰ ਹੈ ਜਾਂ ਪੇਟ ਵਾਲਾ ਜਾਨਵਰ ਹੈ, ਵੀ ਦੁੱਧ ਚੰਗਾ ਪਾ ਦਿੰਦਾ ਇਹ।
ਚੰਗਾ ਜੀ।
ਇਹਦੀ ਕੀ ਰਿਪੋਰਟ ਦੱਸੀ ਹੈ ਦੁੱਧ ਦੀ ਬਾਈ?
ਇਹ ਰਿਪੋਰਟ ਆਪਾਂ ਮੰਨ ਕੇ ਲਈਏ ਜੀ ਵੀ ਤੇਈ ਚੌਵੀ ਕਿਲੋ ਦੁੱਧ ਆਰਾਮ ਨਾਲ ਦੇ ਦੇਗੀ ਇਹ।
ਜਿਹੜੇ ਹਿਸਾਬ ਨਾਲ ਚਲੋ ਗਰਮੀ ਗੁਰਮੀ ਹੈ, ਸਰਦੀ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਵੀ ਪੱਚੀ ਪਲੱਸ ਚੱਲਣ ਦੀ ਉਮੀਦ ਹੁੰਦੀ ਹੈ ਨਾ।
ਹਾਂਜੀ ਹਾਂ, ਗਰਮੀ ਗੁਰਮੀ ਕਰਕੇ ਜੀ ਪੱਚੀ ਪਲੱਸ ਹੀ ਚੱਲਣੀ ਇਹ ਜੀ। ਹਾਂ
ਆਉ ਵੱਡੇ ਵਪਾਰੀਆਂ ਵਾਲੀ ਗੱਲ ਨਹੀਂ ਬਾਈ ਨੇ ਕਰੀ ਵੀ ਸਰਦੀ 'ਚ ਪਤਾ ਨਹੀਂ ਇਹ ਤੀਹ ਬੱਤੀ ਪਾ ਦੂਗੀ, ਉਹ ਗੱਲਬਾਤ ਨਹੀਂ। ਕੰਮ ਬਾਈ ਦਾ ਜੈਨੂਅਨ ਜਿਹਾ ਆ ਤੇ ਚੱਲਦਾ ਲਗਾਤਾਰ ਆ ਬਾਈ ਹਨਾ, ਇੱਕੋ ਤਾਲ 'ਚ ਕੰਮ ਆ।
ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਤੇ ਉੱਤੋਂ ਵੀ ਵੱਛੀ ਜੇ ਗੱਲ ਕਰ ਲਈਏ, ਸਟੇਟ ਆ ਗਈ ਬਿਲਕੁਲ।
ਨਸਾਂ ਨੁਸਾਂ ਬਹੁਤ ਨੇ ਬਾਕੀ ਇਹਦੇ ਬਹਾਨੇ ਇਹਦੇ ਵਿਖਾ ਦਿਓ ਤੁਸੀਂ।
ਆਰਡਰ ਤੇ ਨਸਾਂ ਨੁਸਾਂ ਬਹੁਤ ਰੱਖਦੀ ਆ।
ਹਾਂ
ਤੇ ਜਿਹੜਾ ਪੈਪ ਆ ਇਹਦਾ, ਪੈਪ ਦਾ ਹੁਣੀ ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਦੁੱਧ ਵਾਲਾ ਪੈਪ ਆਪਾਂ ਕਹਿ ਲਈਏ, ਕਿਉਂਕਿ ਜਦੋਂ ਇਹਨੇ ਬਾਈ ਰੈਡੀ ਹੋਣਾ, ਮੌਕੇ ਤੇ ਆਰਡਰ ਦੀ ਤਿਆਰੀ ਕਰਨੀ ਆ, ਉਦੋਂ ਪੈਪ ਦਾ ਕੰਮ ਉਹ ਹੋ ਜਾਊਗਾ ਜਿਵੇਂ ਆਪਣੇ ਮੋਟਰ ਵਾਲਾ ਡਰਾਈਵਰੀ ਪਾਈ ਹੁੰਦੀ ਆ ਘਰੇ ਹਨਾ, ਡਰਾਈਵਰੀ ਵਾਲਾ ਕੰਮ ਹੋ ਜੂ, ਇਹੋ ਜਿਹਾ ਮੋਟਾ ਪੈਪ ਬਣਾ ਦੂਗੀ ਉਦੋਂ।
ਹਾਂਜੀ।
ਤੇ ਗਰਮੀ 'ਚ ਚੱਲਣ ਵਾਲੀ ਵੱਛੀ ਆ ਇਹ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਜੋ ਮਰਜ਼ੀ ਮੰਗੀ ਜਾਂ, ਲੈਣ ਦੇਣ ਸਤੱਤਰ ਹਜ਼ਾਰ ਰੁਪਈਆ ਜੀ।
ਸਤੱਤਰ ਹਜ਼ਾਰ ਦੀ ਇਹ ਦੇ ਦਾਂਗੇ ਆਪਾਂ, ਜੇ ਕਿਸੇ ਭਰਾ ਨੇ ਇਹ ਜੋੜਾ ਲੈਣਾ ਹੋਇਆ।
ਸੱਤਰ ਹਜ਼ਾਰ ਰੁਪਏ ਦੇਣਾ ਦਾਂਗੇ ਜੀ ਬਸ। ਬਸ ਮੌਕੇ ਤੇ ਛੋਟ ਛੱਪਾ ਹੀ ਹੋਣਾ ਜੀ, ਬਹੁਤਾ ਲੰਮਾ ਚੌੜਾ ਕੰਮ ਆਪਾਂ ਰੱਖਿਆ ਹੀ ਨਹੀਂ ਹੈਗਾ, ਜਿੰਨੇ ਮਰਜ਼ੀ ਮੰਗਾਈ ਜਾਓ।
ਠੀਕ ਆ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ
ਤੇ ਹੁਣ ਫਿਰ ਕਹਿ ਰਹੀ ਹੈ ਤੇ ਮਾਰ ਕੈਮਰਾ ਉਹ ਤਿੰਨ ਨੰਬਰ ਵਾਲੀ ਤੇ। ਇਹਦੀ ਇੱਕ ਤੁਹਾਨੂੰ ਖਾਸੀਅਤ ਵੀ ਦੱਸੂਗਾ ਬੈਠ ਦੀ ਮੈਂ। ਪਹਿਲਾਂ ਤਾਂ ਫੇਸ ਵਾਲੇ ਪੱਖ ਤੇ ਮਾਰਦੇ ਕੈਮਰਾ ਇੱਧਰਲੇ ਬੰਨੇ।
ਬਲੈਤ ਵਾਲੀਆਂ ਗੋਰੀਆਂ ਨਾਲ ਦਾ ਹੀ ਫੇਸ ਹੈ ਇਹਦਾ, ਬਿਊਟੀ ਵਾਲੇ ਪੱਖ 'ਚ ਬਹੁਤ ਹੁੰਦੀ ਆ ਬੱਚੀ। ਇਹਦਾ ਸੂਆ ਕਿਹੜਾ ਬਾਈ?
ਦੂਸਰਾ ਸੂਆ ਸੂਈ ਹੈ ਜੀ।
ਤੇ ਬੱਚਾ ਇਹਨੇ ਪਾਇਆ ਗਿਆ ਜੀ ਗਿਰਲੈਂਡੋ ਦਾ। ਓਏ ਪਿਛਲੇ ਸਾਲ ਵੀ ਜਿਵੇਂ ਮੇਰੀ ਗੱਲ ਹੋਈ ਆ, ਬਾਈ ਕਹਿੰਦਾ ਨੇ ਗਿਰਲੈਂਡੋ ਦੀ ਬੱਚੀ ਦਿੱਤੀ ਆ। ਇਹਦੀ ਖਾਸੀਅਤ ਇਹ ਆ, ਇਹ ਬੱਚੀ ਦੇ ਤੁਸੀਂ ਜਿਹੜਾ ਵੀ ਸੀਮਨ ਲਾ ਦੋਗੇ, ਬੱਚਾ ਇਹਨੇ ਉਦਾਂ ਦਾ ਹੀ ਪਾ ਦੇਣਾ। ਉਹ ਪ੍ਰੂਫ ਤੁਹਾਡੇ ਸਾਹਮਣੇ ਹੀ ਖੜਾ ਹੈ ਵੀ ਸੌ ਦਾ ਸੌ ਇਹਨੇ ਬਾਈ ਗਿਰਲੈਂਡੋ 'ਚ ਹੀ ਪਾਤਾ ਹਨਾ।
ਹਾਂਜੀ ਹਾਂ, ਪਹਿਲੀ ਵੱਛੀ ਵੀ ਇਹਦੀ ਗਰਲੈਂਡੋ ਦੀ ਸੀ ਜੀ, ਉੱਥੇ ਖੜੀ ਸੀ ਨਾਲ ਤੁਰ ਦੇ।
ਤੋਰ, ਠੀਕ ਹੈ ਗੱਲ, ਤੋਰ ਬਾਈ ਖੋਲ ਕੇ ਆ ਜਾ। ਇਹ ਤੋਂ ਜਰਸੀ ਦਾ, ਸਾਹੀਵਾਲ ਦਾ, ਗਿਰਲੈਂਡੋ ਦਾ, ਜਿਹੜੀ ਮਰਜ਼ੀ ਕੰਪਨੀ ਦਾ ਬੱਚਾ ਲੈ ਲਿਓ, ਉਹੀ ਬੱਚਾ ਇਹਨੇ ਪਿਓਰ ਪਾ ਦੇਣਾ। ਸੂਆ ਦੂਜਾ ਕਿੰਨੇ ਦਿਨ ਦਾ ਸੂਆ ਹੋਗਾ ਜੀ?
ਸੋ ਅੱਜ ਅੱਠਵਾਂ ਦਿਨ ਹੈ ਜੀ ਇਹਨੂੰ ਸੂਈ ਨੂੰ।
ਅੱਠਵਾਂ ਦਿਨ।
ਹਾਂਜੀ,
ਦੁੱਧ ਕਿੰਨਾ ਹਾਜ਼ਰ ਕੰਡੇ ਦਾ?
ਕੰਡੇ ਦੁੱਧ ਤੇਰੇ ਹਲੇ ਤੀਹ ਲੀਟਰ ਹੈ ਜੀ ਇਸ ਟਾਈਮ ਕੰਡੇ ਦਾ ਜੀ।
ਕੰਡੇ ਦਾ ਤੀਹ ਤੀਹ ਕਿਲੋ।
ਆਪਾਂ ਅਠਾਈ ਕਹਿ ਕੇ ਦਿਆਂਗੇ। ਹਾਂ, ਤੀਹ ਕਿਲੋ ਜੀ।
ਗਿਆਨੀ ਦੀ ਤੀਹ ਕਿਲੋ ਬਹੁਤ ਦੁੱਧ ਹੁੰਦਾ।
ਨਹੀਂ ਫਿਰ ਆਪਾਂ ਗਲਤ ਥੋੜਾ ਦੱਸਿਆ ਜੀ।
ਕਰਾਵਾਂਗੇ ਤਸੱਲੀ,
ਹਾਂ ਹਾਂ, ਭਾਵੇਂ ਆਪਣੇ ਘਰ ਦੋ ਟਾਈਮ ਚੋਲੇ ਕੋ ਤਿੰਨ ਟਾਈਮ ਚੋਲੇ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਕੇ ਤੋਰਾਂਗੇ।
ਬਿਲਕੁਲ ਹਾਂਜੀ।
ਆ ਬਰੀਡ ਵਾਲੇ ਪੱਖ 'ਚ ਵੀ ਬੈੜ ਫੁੱਲ ਆ ਗਈ, ਕੱਦ ਵੀ ਇਹਦਾ ਫੁੱਲ ਵੱਡਾ ਆ ਗਿਆ, ਕੱਦ ਨਹੀਂ ਛੋਟਾ ਹੈਗਾ ਕਿਸੇ ਵੀ ਪੱਖ ਤੋਂ। ਜਿਹੜਾ ਆਰਡਰ ਆ, ਆਰਡਰ ਵੀ ਇਹਦਾ ਫਿਰ ਉਹੀ ਕੰਮ ਆ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਪਹਿਲਵਾਨ ਵਾਲਾ ਸਿਸਟਮ ਹੀ ਆ ਬੱਚੀ ਦਾ, ਫਸ ਫਸ ਕੇ ਤੁਰਨ ਵਾਲਾ ਕੰਮ ਹੀ ਆ, ਪੋਲਾ ਜਿਹਾ ਨਹੀਂ ਹੈਗਾ ਆਰਡਰ। ਇੱਥੋਂ ਘਰ ਇਹਦੀ ਲੰਬਾਈ ਦਿਖਾ ਦੀ, ਉਹ ਲੰਬੀ ਕਿੰਨੀ ਆ ਬੈੜ, ਲੰਬੀ ਵੀ ਫੁੱਲ ਆ ਬੱਚੀ, ਤੇ ਇਹਦੇ ਤੇ ਕੋਈ ਓਵਰ ਫੈਟ ਵੀ ਨਹੀਂ, ਬਰੀਕ ਆ ਗਈ ਬਿਲਕੁਲ,
ਅੱਗੇ ਤੋਂ ਲੈ ਕੇ ਪਿੱਛੇ ਤੱਕ ਕਿਤੇ ਐਕਸਟਰਾ ਚਰਬੀ ਨਹੀਂ ਹੈਗੀ ਦਿੱਤੀ ਜੀ।
ਬਿਲਕੁਲ ਬਰੀਕ ਆ ਗਈ। ਤੇ ਆਰਡਰ ਕੁਆਲਿਟੀ ਆ ਜਿਹੜੀ ਉਹ ਵੀ ਦਿਖਾ ਦੀ ਗਰੀ ਇੱਧਰਲੇ ਪਾਸੇ, ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਠੋਸ ਆ ਗਈ ਯਾਰ, ਜਮਾ ਪੱਕਾ ਆਰਡਰ ਆ ਗਿਆ।
ਹਾਂ,
ਜੜ ਨਾ ਆਪਾਂ ਕਹਿੰਦੇ ਨੇ ਜੜ ਪੋਲੀ ਜੀ ਆ, ਹਿਲਦਾ ਜਿਹਾ ਆਰਡਰ ਹੈ, ਉਹ ਹਿੱਲਣ ਵਾਲਾ ਸਿਸਟਮ ਨਹੀਂ। ਤੇ ਹੁਣ ਆ ਜਾ ਕਰੀ ਅਗਲੇ ਬੰਨੇ ਇਧਰੋਂ ਵੀ ਦਿਖਾ ਦੇ ਇਹਦੀ ਆਰਡਰ ਕੁਆਲਿਟੀ।
ਇੱਕ ਹੋਰ ਗੱਲ ਕਹਿਣੀ ਮੈਂ, ਇਹਨੂੰ ਇਸ ਟਾਈਮ ਡੇਢ ਕੁ ਘੰਟੇ ਦਾ ਟਾਈਮ ਲੱਗਾ ਹੋਇਆ ਜੀ।
ਹਾਂਜੀ ਹਾਂਜੀ, ਠੀਕ ਹੈ ਗੱਲ ਆ, ਠੀਕ ਆ।
ਹਾਂ, ਕਿਤੇ ਕੱਲ੍ਹ ਨੂੰ ਕੋਈ ਬੰਦਾ ਇਹ ਕਹਿ ਦੇ ਵੀ ਉਹ ਡੇਢ ਕੁ ਘੰਟੇ, ਡੇਢ ਪੌਣੇ ਦੋ ਘੰਟੇ ਦਾ ਟਾਈਮ ਲੱਗਾ ਹੋਇਆ ਮੇਰੇ ਨੂੰ।
ਡੇਢ ਪੌਣੇ ਦੋ ਘੰਟਿਆਂ ਦਾ ਇਹਦੀ ਚਬਾਈ ਰੋਕੀ ਜ਼ਰੂਰ ਹੋਈ ਆ, ਪਰ ਦੁੱਧ ਜਿੰਨਾ ਬਾਈ ਦੱਸੂਗਾ ਉਹ ਬਾਈ ਕਹਿੰਦਾ ਆਪਾਂ ਦੋ ਟਾਈਮ ਚਾਰ ਟਾਈਮ ਚਬਾਉਣ ਦਾ ਇਹਦਾ ਦਮ ਰੱਖਦੇ ਆ, ਵੀ ਹੈਗਾ ਤੀਹ ਆ ਪਰ ਆਪਾਂ ਅਠਾਈ ਕਹਾਂਗੇ ਜਦੋਂ ਕੋਈ ਭਰਾ ਆ ਕੇ ਚੋਵੇ ਬਾਈ।
ਹਾਂ, ਰੋਕੀ, ਹਾਂ ਰੱਖ ਦਿਆਂਗੇ।
ਇਹ ਕਹਿਣ ਦਾ ਭਾਵ ਆ ਬਾਈ ਦਾ, ਕਹਿੰਦਾ ਯਾਰ ਵਧੇ ਕਿਲੋ ਦੋ ਕਿਲੋ ਦੁੱਧ ਆ ਕੇ ਘਟੇ ਨਾ ਜਦੋਂ ਕੋਈ ਭਰਾ ਲੈਣ ਆਵੇ ਇਹਨੂੰ।
ਇਹ ਨਹੀਂ ਵੀ ਆਪਾਂ ਚਵਾਈ ਵਿਖਾ ਦਿਆਂਗੇ, ਮਸ਼ੀਨ ਤੇ ਲਾ ਕੇ ਠੰਡਾ ਦੁੱਧ ਵਿਖਾਵਾਂਗੇ, ਇਹ ਨਹੀਂ ਵੀ ਝੱਗ ਝੁੱਗ ਵਾਲਾ ਜਿੰਨੀਆਂ ਮਰਜ਼ੀ ਬਾਲਟੀਆਂ ਭਰਾ ਲਓ ਆਪਣੇ।
ਠੀਕ, ਆਪਾਂ ਤਾਂ ਕੰਡੇ ਤੇ ਤੋਲਾਂਗੇ ਆ, ਕੰਡੇ ਤੋਲਣ ਵਾਲਾ ਦੁੱਧ ਮਿਲੂਗਾ।
ਹਾਂ, ਕੰਡੇ ਤੋੜ ਕੇ ਦੇ ਦਿਆਂਗੇ।
ਤੇ ਪੀਕ ਲੈਵਲ ਦਾ ਕੀ ਰਿਜ਼ਲਟ ਹੈ ਇਹਦਾ?
ਤੀਹ ਪਲੱਸ ਹੀ ਚੱਲਣੀ ਹੈ ਜੀ, ਤੀਹ ਕਿਲੋ ਦਾ ਹੈਗਾ ਹੀ ਹੈਗਾ।
ਹੈਗਾ ਹੀ ਹੈਗਾ ਤੀਹ ਤਾਂ, ਵੀ ਤੀਹ ਤੋਂ ਬਾਹਰ ਹੀ ਚੱਲੂਗੀ, ਦੋ ਵਾਰ ਚੱਲ ਜੇ, ਚਾਰ ਚੱਲ ਜੇ, ਪੰਜ ਚੱਲ ਜੇ, ਉਹ ਬੰਦੇ ਦੀ ਸੇਵਾ ਤੇ ਆ।
ਹਾਂ, ਬਾਹਰ ਹੀ ਚੱਲਣੀ ਹੈ ਜੀ। ਚੱਲ ਜੇ ਉਹ ਬੰਦੇ ਦੀ ਹਿੰਮਤ ਜੀ, ਸਾਂਭ ਸਾਂਭ ਵਾਲਾ।
ਕਿਸੇ ਮੰਨ ਲਓ ਵੀ ਯਾਰ ਕੱਚੇ ਚ ਬਾਗੀ ਕਿਸੇ ਭਰਾ ਕੋਲੇ ਹਨਾ, ਖੁੱਲੀ ਜਗ੍ਹਾ ਚ ਬਾਗੀ, ਚੰਗੇ ਵਾਤਾਵਰਨ ਚ,
ਹੂੰ ਬਿਲਕੁਲ ਬਿਲਕੁਲ ਜੀ। ਉਹ ਸਾਇਲੇਜ ਵਾਲੇ ਕੋ ਤੁਰ ਗਈ।
ਚੰਗੇ ਮੌਸਮ 'ਚ, ਜਦੋਂ ਪਸ਼ੂ ਯਾਰ ਚੰਗੇ ਮੌਸਮ 'ਚ ਪਹੁੰਚ ਜਾਂਦਾ, ਉੱਥੇ ਜਾ ਕੇ ਦੁੱਧ ਦਾ ਫਰਕ ਪਾਉਂਦਾ।
ਹਾਂ
ਹੁਣ ਇਹੀ ਗਾਂ ਜੇ ਜੰਮੂ ਭੇਜ ਦਈਏ ਪੰਜ ਕਿੱਲੋ ਤਾਂ ਗਰੰਟੀ ਨਾਲੇ ਬਾਜੂਗੀ, ਕਿਉਂਕਿ ਮੌਸਮ ਠੰਡਾ ਆ ਗਿਆ ਬਈ ਉੱਥੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ,
ਤੇ ਬਾਕੀ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਲੈਣ ਦੇਣ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਜੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਬਾਈ ਕਹਿੰਦਾ ਇਹਦਾ ਲੈਣਾ। ਸੁਭਾਅ ਦੀ ਆ ਗਈ ਠੰਡੀ ਸੀਲ, ਫੇਸ ਵਾਲੇ ਪੱਖ ਤੇ ਗਹਿਰੀ ਕੈਮਰਾ ਕੇਰਾਂ ਹੋਰ ਮਾਰਦੇ ਇੱਧਰੋਂ।
ਹਾਂ, ਇਧਰੋਂ ਫੇਸ ਵਾਲੀ ਪੱਖ ਤੇ ਕੇਰਾਂ ਹੋਰ ਮਾਰਦੇ, ਕੋਈ ਬੰਦਾ ਐ ਨਾ ਕਹਦੇ ਵੀ ਬੱਚੀ ਥੱਲੇ ਕੱਲਾ ਦੁੱਧ ਹੈ ਜਾਂ ਬਿਊਟੀ ਵਾਲੇ ਪੱਖ 'ਚ ਨਹੀਂ ਹੈਗੀ, ਦੋਨੇ ਪੱਖਾਂ 'ਚ ਹੀ ਆ ਗਈ। ਜਿਵੇਂ ਨਵਾਂ ਫਾਰਮ ਆਪਾਂ ਕਹਿ ਲੈਂਦੇ ਭਰਾਵਾਂ ਨੇ ਤਿਆਰ ਕਰਨਾ, ਇਦਾਂ ਦੇ ਪਸ਼ੂ ਤੁਸੀਂ ਉਹ 'ਚ ਐਡ ਕਰ ਸਕਦੇ ਹੋ ਜਿਹੜੇ ਸੀਮਨ ਤੇ ਬੱਚਾ ਲੈ ਕੇ ਜਾਂਦੇ ਨੇ। ਇਹ ਤੋਂ ਕਿਸੇ ਵੀ ਕੰਪਨੀ ਦਾ ਬੱਚਾ ਤੁਸੀਂ ਲੈ ਸਕਦੇ ਹੋ। ਇਹ ਮਿਲੂਗੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਨੰਬਰ ਬੋਲ ਦਿਓ ਜੀ।
ਅਠਾਨਵੇਂ ਅੱਠ ਸੌ ਬਿਆਸੀ ਸੱਤਰ ਪੰਜ ਸੌ ਨੌ।
ਹਾਂਜੀ। ਅਠਾਨਵੇਂ ਅੱਠ ਸੌ ਬਿਆਸੀ ਸੱਤਰ ਪੰਜ ਸੌ ਨੌ ਬਾਈ ਦਾ ਨੰਬਰ ਆ। ਪਿੰਡ ਸ਼ੇਰਗੜ੍ਹ, ਨੇੜੇ ਰਹਿ ਗਿਆ ਬਾਈ ਖਨੌਰੀ ਸ਼ਹਿਰ ਤੇ ਨਾਲ ਹੀ ਮੇਰਾ ਖਿਆਲ ਹਰਿਆਣਾ ਚੱਲ ਪਿਆ ਨਾ।
ਹਾਂਜੀ ਹਾਂਜੀ, ਬਾਰਡਰ ਆ ਗਿਆ ਜੀ।
ਹਾਂ, ਬਾਰਡਰ ਏਰੀਆ ਅਗਲਾ ਪਿੰਡ ਹੈ, ਨਹੀਂ ਪਤਾ ਇੱਥੋਂ ਹਰਿਆਣੇ ਦੀ ਹੋਵੇ।
ਹਾਂ, ਪਹਿਲਾ ਪਿੰਡ ਹਰਿਆਣੇ ਦੇ, ਕਿਲੋਮੀਟਰ ਡੇਢ ਕਿਲੋਮੀਟਰ।
ਠੀਕ ਹੈ ਗੱਲ। ਹਾਂ, ਬਾਰਡਰ ਜੇ ਤੇ ਆ ਗਿਆ ਬਾਈ ਦਾ ਪਿੰਡ। ਤੇ ਗਾਵਾਂ ਬਾਈ ਜੇ ਗੱਲ ਕਰ ਲਈਏ ਆਪਣੇ ਕੋਲੇ ਕਿਸ ਰੇਟ ਦੀਆਂ, ਕਿੱਦਾਂ ਦੀਆਂ ਗਾਵਾਂ ਅਵੇਲੇਬਲ ਹੁੰਦੀਆਂ?
ਤਕਰੀਬਨ ਹਰੇਕ ਰੇਟ ਦੀਆਂ ਹੁੰਦੀਆਂ ਨੇ ਜੀ। ਲਾ ਲਓ ਹਾਜ਼ਰ ਜੀਆਂ ਲੱਭਦੇ ਕੋਈ ਦਸ ਪੰਦਰਾਂ ਦਿਨ ਕੱਚੀ ਜਾਂ ਦੁੱਧ ਤਿਆਰ ਦੀਆਂ।
ਠੀਕ ਹੈ ਗੱਲ।
ਹਾਂ,
ਜਾਂ ਦਸ ਪੰਦਰਾਂ ਦਿਨ ਦੀ ਕੱਚੀ ਤੇ ਜਾਂ ਤਿਆਰ ਦੁੱਧ ਵਾਲੀ।
ਨਾ ਤਿਆਰ ਦੁੱਧ ਦੀਆਂ।
ਠੀਕ ਹੈ ਗੱਲ। ਤੇ ਆਪਾਂ ਜੇ ਗੱਲ ਕਰ ਲਈਏ ਕਿਸੇ ਭਰਾ ਨੇ ਬੱਚੀਆਂ ਲੈਣੀਆਂ ਹੁੰਦੀਆਂ, ਬੱਚੀਆਂ ਵਾਲਾ ਸੀਨ ਤਾਂ ਨਹੀਂ ਹੁੰਦਾ ਆਪਣੇ ਕੋਲੇ?
ਉਹ ਨਹੀਂ ਆਉਂਦੀ ਆਪਣੇ ਕੋਲ, ਨਹੀਂ ਆਉਂਦੀ ਜੀ, ਨਾ ਆਪਾਂ ਲਈਆਂ ਕਦੇ ਜੀ।
ਠੀਕ ਹੈ ਗੱਲ।
ਹਾਂ, ਆਪਣੇ ਕੋਲ ਗਾਵਾਂ ਹੀ ਆਉਂਦੀਆਂ ਨੇ ਜੀ।
ਆਪਣੇ ਕੋਲ ਗਾਵਾਂ ਹੀ ਆਉਂਦੀਆਂ, ਐਚ ਐਫ ਹੀ ਆਉਂਦੀ, ਜਰਸੀ ਵੀ ਆ ਗਈ ਹੈ?
ਐਚ ਜਰਸੀ ਤੋਂ ਘੱਟ ਆਉਂਦੀਆਂ ਨੇ ਜੀ।
ਐਚ ਐਫ ਦਾ ਕੰਮ ਜ਼ਿਆਦਾ ਹੈ।
ਹਾਂ ਹਾਂ, ਕ੍ਰੋਸ ਚ ਆ ਜਾਂਦੀਆਂ ਥੋੜ੍ਹੀਆਂ ਚੰਗੇ ਦੁੱਧ ਵਾਲੀਆਂ।
ਠੀਕ ਹੈ ਗੱਲ।
ਹਾਂ।
ਉਹ ਬੰਦੇ ਸੰਪਰਕ ਬਾਈ ਨਾਲ ਕਰ ਲਿਓ ਜਿੱਦਾਂ ਦੀ ਵੀ ਤੁਹਾਨੂੰ ਗਾਂ ਚਾਹੀਦੀ ਹੈ ਐਚ ਐਫ 'ਚ ਜਾਂ ਐਚ ਐਫ ਕ੍ਰੋਸ 'ਚ। ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਨੇੜੇ ਖਨੌਰੀ ਬਾਰਡਰ। ਧੰਨਵਾਦ ਜੀ।